ਕੁੰਭ ਰਾਸ਼ੀ ਨੂੰ ਬੇਅੰਤ ਧਨ ਦੌਲਤ ਪਾਉਣ ਲਈ ਲਕਸ਼ਮੀ ਮਾਤਾ ਨੇ ਦੱਸੇ ਇਹ 5 ਉਪਾਅ ਜ਼ਰੂਰ ਕਰਨੇ ਚਾਹੀਦੇ ਹਨ, ਜਿਸ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ ਤੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਮਾਤਾ ਲਕਸ਼ਮੀ ਕੁੰਭ ਰਾਸ਼ੀ ਵਾਲਿਆਂ ਦੇ ਘਰ ਅਪਾਰ ਧਨ ਦੌਲਤ ਦੀ ਵਰਖਾ ਕਰਦੇ ਹਨ। ਸ਼ਨੀ ਦੇਵ ਦੀ ਕਿਰਪਾ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਧਨ ਦੌਲਤ ਦਾ ਵਰਦਾਨ ਮਿਲਦਾ ਹੈ, ਕਿਉਂਕਿ ਜੇਕਰ ਕੋਈ ਬੰਦਾ ਚੰਗੇ ਕਰਮ ਕਰਦਾ ਹੈ ਤਾਂ ਸ਼ਨੀ ਦੇਵ ਉਸ ਨੂੰ ਮਾਲਾ ਮਾਲ ਕਰ ਦਿੰਦੇ ਹਨ, ਜਿਸ ਨਾਲ ਸ਼ਨੀ ਦੇਵ ਉਸ ਬੰਦੇ ਦੀ ਆਉਣ ਵਾਲੀ ਪੀੜ੍ਹੀਆਂ ਨੂੰ ਮਾਲਾ ਮਾਲ ਕਰ ਦਿੰਦੇ ਹਨ। ਪਰ ਜੇਕਰ ਕੋਈ ਬੰਦਾ ਸ਼ਨੀ ਦੇਵ ਨੂੰ ਨਾਰਾਜ਼ ਕਰ ਦੇ ਤਾਂ ਸ਼ਨੀ ਦੇਵ ਉਸ ਨੂੰ ਗਰੀਬੀ ਤੇ ਦਲਿੱਦਰਤਾ ਦੇ ਨਾਲ ਬਹੁਤ ਜ਼ਿਆਦਾ ਪਰੇਸ਼ਾਨੀ ਦਿੰਦੇ ਹਨ। ਸ਼ਨੀ ਦੇਵ ਉਸ ਬੰਦੇ ਨੂੰ ਧਨ ਸੰਬੰਧੀ ਜਾਂ ਕੰਮ ਵਿੱਚ ਬਹੁਤ ਰੁਕਾਵਟਾਂ ਦਿੰਦੇ ਹਨ, ਜਿਸ ਨਾਲ ਬੰਦਾ ਹੱਦ ਤੋਂ ਵੱਧ ਮਿਹਨਤ ਕਰਨ ਦੇ ਬਾਅਦ ਵੀ ਸਫਲਤਾ ਨਹੀਂ ਪਾ ਸਕਦਾ। ਅੱਜ ਆਪਾਂ ਇਸ ਵੀਡੀਓ ਵਿੱਚ ਸ਼ਨੀ ਦੇਵ ਨੂੰ ਖੁਸ਼ ਕਰਨ ਦੇ ਕੁਝ ਅਜਿਹੇ ਉਪਾਅ ਦੱਸਾਂਗੇ, ਜਿਸ ਨਾਲ ਤੁਸੀਂ ਸ਼ਨੀ ਦੇਵ ਨੂੰ ਜਲਦੀ ਖੁਸ਼ ਕਰ ਸਕਦੇ ਹੋ ਤੇ ਸ਼ਨੀ ਦੇਵ ਤੁਹਾਡੇ ਉੱਪਰ ਖੁਸ਼ ਹੋ ਕੇ ਤੁਹਾਨੂੰ ਤਰੱਕੀ ਦੇਣਗੇ ਤੇ ਘਰ ਵਿੱਚ ਬਰਕਤਾਂ ਹੋਣਗੀਆਂ ਤੇ ਨੌਕਰੀ ਪੇਸ਼ੇ ਬੰਦੇ ਨੂੰ ਤਰੱਕੀ ਦੇ ਰਾਹ ਖੁੱਲ੍ਹ ਜਾਣਗੇ। ਦੋਸਤੋ, ਸ਼ਨੀ ਦੇਵ ਨਿਆਂ ਦੇ ਦੇਵਤਾ ਹੋਣ ਕਰਕੇ ਹਰ ਬੰਦੇ ਨੂੰ ਕਰਮਾਂ ਦੇ ਨਾਲ ਨਾਲ ਹੀ ਫਲ ਦਿੰਦੇ ਹਨ। ਜੇਕਰ ਕੁੰਭ ਰਾਸ਼ੀ ਦਾ ਕੋਈ ਬੰਦਾ ਆਸਾਨ ਤਰੀਕੇ ਨਾਲ ਪੈਸਾ ਕਮਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ ਕਿ ਜੂਆ ਖੇਲ ਕੇ, ਲਾਟਰੀ ਪਾ ਕੇ, ਤਾਂ ਸ਼ਨੀ ਦੇਵ ਇਸ ਤਰ੍ਹਾਂ ਦੇ ਬੰਦੇ ਤੋਂ ਬਹੁਤ ਜਲਦੀ ਰੁਸ਼ਟ ਹੋ ਜਾਂਦੇ ਹਨ, ਜਿਸ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਧਨ ਸੰਬੰਧੀ ਸਮੱਸਿਆਵਾਂ ਹੋਰ ਵੱਧ ਜਾਂਦੀਆਂ ਹਨ, ਕਿਉਂਕਿ ਸ਼ਨੀ ਦੇਵ ਮਿਹਨਤ ਨਾਲ ਕੰਮ ਕਰਨ ਵਾਲਿਆਂ ਤੇ ਆਪਣੀ ਵਿਸ਼ੇਸ਼ ਕਿਰਪਾ ਕਰਦੇ ਹਨ। ਨਾਲ ਹੀ ਜਿਸ ਨਾਲ ਸ਼ਨੀ ਦੇਵ ਮਿਹਨਤ ਕਰਨ ਵਾਲਿਆਂ ਨੂੰ ਧਨ ਦੌਲਤ ਨਾਲ ਘਰ ਭਰ ਦਿੰਦੇ ਹਨ। ਦੋਸਤੋ, ਬਹੁਤ ਸਮੇਂ ਪਹਿਲਾਂ ਸ਼ੇਰ ਸਿੰਘ ਨਾਮ ਦਾ ਇੱਕ ਬਹੁਤ ਤਕੜਾ ਰਾਜਾ ਸੀ। ਉਹਦਾ ਰਾਜ ਬਹੁਤ ਖੁਸ਼ ਤੇ ਸੁੱਖ ਸਮਰਿੱਧੀ ਨਾਲ ਭਰਪੂਰ ਸੀ। ਸ਼ੇਰ ਸਿੰਘ ਕਿਸੇ ਨਾਲ ਵੀ ਧੱਕਾ ਸਹਿਣ ਨਹੀਂ ਕਰਦਾ ਸੀ ਤੇ ਉਹ ਹਰ ਇੱਕ ਬੰਦੇ ਨੂੰ ਪੂਰਾ ਇਨਸਾਫ ਵੀ ਦਿੰਦਾ ਸੀ। ਇੱਕ ਦਿਨ ਸ਼ੇਰ ਸਿੰਘ ਨੂੰ ਪਤਾ ਲੱਗਾ ਕਿ ਉਹਦੇ ਰਾਜ ਵਿੱਚ ਬੱਬੂ ਨਾਮ ਦਾ ਇੱਕ ਗਰੀਬ ਬੰਦਾ ਰਹਿੰਦਾ ਸੀ, ਜੋ ਬਹੁਤ ਨੇਕ ਦਿਲ ਸੀ ਤੇ ਹਰ ਇੱਕ ਦੀ ਮਦਦ ਕਰਦਾ ਸੀ। ਉਹ ਹਰ ਇੱਕ ਨਾਲ ਖੁਸ਼ ਮਿਜਾਜ ਰਹਿੰਦਾ ਤੇ ਜਿੰਨਾ ਹੋ ਸਕੇ ਭਲੇ ਕੰਮ ਕਰਦਾ।
ਪਰ ਫਿਰ ਵੀ ਬੱਬੂ ਨੂੰ ਹਰ ਦਿਨ ਨਵੀਆਂ-ਨਵੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤਾਂ ਸ਼ੇਰ ਸਿੰਘ ਨੇ ਬੱਬੂ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ ਕਿ ਭਲੇ ਬੰਦਿਆ, ਇੰਨੇ ਚੰਗੇ ਕੰਮ ਕਰਨ ਦੇ ਬਾਅਦ ਵੀ ਤੂੰ ਹਰ ਸਮੇਂ ਇੰਨੀਆਂ ਪਰੇਸ਼ਾਨੀਆਂ ਵਿੱਚ ਫਸਿਆ ਰਹਿੰਦਾ। ਤਾਂ ਸ਼ੇਰ ਸਿੰਘ ਨੇ ਬੱਬੂ ਨੂੰ ਸ਼ਨੀਦੇਵ ਦੀ ਪੂਜਾ ਕਰਨ ਤੇ ਸ਼ਨੀਦੇਵ ਨੂੰ ਖੁਸ਼ ਕਰਨ ਦੇ ਉਪਾਅ ਦੱਸੇ, ਜਿਸ ਨਾਲ ਬੱਬੂ ਦੀ ਸਭ ਸਮੱਸਿਆਵਾਂ ਦੂਰ ਹੋ ਗਈਆਂ। ਬੱਬੂ ਦੇ ਸਭ ਦੁੱਖ ਦਰਦ ਦੂਰ ਹੋ ਕੇ ਉਹ ਇੱਕ ਸ਼ਾਹੂਕਾਰਾਂ ਵਾਲਾ ਜੀਵਨ ਜਿਉਂਦਾ ਹੈ। ਇਹ ਉਪਾਅ ਕੁੰਭ ਰਾਸ਼ੀ ਵਾਲਿਆਂ ਦੀ ਕਿਸਮਤ ਬਦਲ ਦੇਣ ਵਾਲਾ ਹੈ ਤੇ 2025 ਵਿੱਚ ਤੁਸੀਂ ਵੀ ਆਪਣੇ ਪਰਿਵਾਰ ਦੀ ਹਰ ਖੁਸ਼ੀ ਨੂੰ ਪੂਰਾ ਕਰ ਸਕਦੇ ਹੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਜੈ ਸ਼ਨੀਦੇਵ ਲਿਖੋ। ਦੋਸਤੋ, ਰਾਜਾ ਸ਼ੇਰ ਸਿੰਘ ਦੇ ਦੱਸੇ ਇਹ ਉਪਾਅ ਕਰਨ ਨਾਲ ਤੁਹਾਡੀ ਕਿਸਮਤ ਦਾ ਤਾਲਾ ਖੁੱਲ੍ਹ ਜਾਵੇਗਾ ਤੇ ਮਾਤਾ ਲਕਸ਼ਮੀ ਘਰ ਵਿੱਚ ਧਨ ਵਰਖਾ ਕਰਨਗੇ ਤੇ ਘਰ ਵਿੱਚ ਤੰਦਰੁਸਤੀ ਤੇ ਸ਼ਾਂਤੀ ਬਣੀ ਰਹਿੰਦੀ ਹੈ। ਇਹ ਚਾਰ ਉਪਾਅ ਕਰਨ ਦੇ ਬਾਅਦ ਪੰਜਵਾਂ ਉਪਾਅ ਕੁੰਭ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਾ ਦੇਵੇਗਾ। ਇਸ ਲਈ ਪੰਜਵਾਂ ਉਪਾਅ ਜ਼ਰੂਰ ਜਾਣੋ। ਜੇਕਰ ਤੁਸੀਂ ਹਜੇ ਤੱਕ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਵਿੱਚ ਜੈ ਸ਼ਨੀਦੇਵ ਜ਼ਰੂਰ ਲਿਖੋ। ਨੰਬਰ 1, ਕੁੰਭ ਰਾਸ਼ੀ ਵਾਲਿਆਂ ਨੂੰ ਸ਼ਨੀਦੇਵ ਨੂੰ ਜਲਦੀ ਖੁਸ਼ ਕਰਨ ਲਈ ਹਰ ਸ਼ਨੀਵਾਰ ਸ਼ਨੀ ਮੰਦਰ ਜਾ ਕੇ ਤੇਲ ਚੜਾਉਣਾ ਚਾਹੀਦਾ ਹੈ ਤੇ ਨਾਲ ਹੀ ਸ਼ਨੀ ਚਾਲੀਸਾ ਦਾ ਪਾਠ ਕਰਨਾ ਚਾਹੀਦਾ ਹੈ, ਜਿਸ ਨਾਲ ਸ਼ਨੀ ਦੇਵ ਬਹੁਤ ਜਲਦੀ ਖੁਸ਼ ਹੁੰਦੇ ਹਨ ਤੇ ਤੁਹਾਡੇ ਉੱਪਰ ਅਪਾਰ ਕਿਰਪਾ ਕਰਦੇ ਹਨ। ਨੰਬਰ 2, ਕੁੰਭ ਰਾਸ਼ੀ ਵਾਲਿਆਂ ਨੂੰ ਸ਼ਨੀਦੇਵ ਨੂੰ ਖੁਸ਼ ਕਰਨ ਲਈ ਸ਼ਨੀਦੇਵ ਦੇ ਬੀਜ ਮੰਤਰ ਦਾ ਜਪ ਕਰਨਾ ਚਾਹੀਦਾ ਹੈ, ਜਿਸ ਨਾਲ ਸ਼ਨੀਦੇਵ ਬਹੁਤ ਜਲਦੀ ਖੁਸ਼ ਹੁੰਦੇ ਹਨ ਤੇ ਤੁਹਾਡੇ ਰੁਕੇ ਹੋਏ ਕੰਮ ਜਲਦੀ ਬਣਨੇ ਸ਼ੁਰੂ ਹੋ ਜਾਂਦੇ ਹਨ ਤੇ ਘਰ ਵਿੱਚ ਧਨ ਦੌਲਤ ਦਾ ਆਗਮਨ ਹੁੰਦਾ ਹੈ। ਸ਼ਨੀਦੇਵ ਦਾ ਬੀਜ ਮੰਤਰ ਜਾਣਨ ਲਈ ਕਮੈਂਟ ਕਰੋ। ਨੰਬਰ 3, ਕਿਸੇ ਜ਼ਰੂਰਤਮੰਦ ਦੀ ਮਦਦ ਕਰਨ ਨਾਲ ਸ਼ਨੀਦੇਵ ਬਹੁਤ ਜਲਦੀ ਖੁਸ਼ ਹੁੰਦੇ ਹਨ। ਕੁੰਭ ਰਾਸ਼ੀ ਵਾਲਿਆਂ ਨੂੰ ਸ਼ਨੀਵਾਰ ਦੇ ਦਿਨ ਕਿਸੇ ਵੀ ਮਹੀਨੇ ਜਾਂ ਸ਼ਨੀਵਾਰ ਦਾ ਇੱਕ ਦਿਨ ਕਿਸੇ ਜ਼ਰੂਰਤਮੰਦ ਨੂੰ ਰੋਟੀ ਕੱਪੜਾ ਦਾਨ ਕਰਨਾ ਚਾਹੀਦਾ ਹੈ, ਜਾਂ ਫਿਰ ਤੁਸੀਂ ਕਿਸੇ ਬਿਮਾਰ ਨੂੰ ਦਵਾ ਵੀ ਦੇ ਸਕਦੇ ਹੋ, ਜਿਸ ਨਾਲ ਸ਼ਨੀਦੇਵ ਬਹੁਤ ਜਲਦੀ ਖੁਸ਼ ਹੁੰਦੇ ਹਨ ਤੇ ਤੁਹਾਡੇ ਉੱਪਰ ਖਾਸ ਕਿਰਪਾ ਕਰਦੇ ਹਨ। ਨੰਬਰ 4, ਜੇਕਰ ਕੁੰਭ ਰਾਸ਼ੀ ਵਾਲੇ ਕਾਰੋਬਾਰ ਵਿੱਚ ਤਰੱਕੀ ਤੇ ਆਮਦਨੀ ਵਿੱਚ ਵਾਧਾ ਕਰਨਾ ਚਾਹੁੰਦੇ ਹਨ ਤਾਂ ਤੁਹਾਨੂੰ ਕਿਸੇ ਵੀ ਮਹੀਨੇ ਦੇ ਸ਼ਨੀਵਾਰ ਵਾਲੇ ਦਿਨ ਸਵੇਰੇ ਸ਼ਨੀ ਜੰਤਰ ਆਪਣੇ ਘਰ ਜਾਂ ਦੁਕਾਨ ਵਿੱਚ ਰੱਖਣਾ ਚਾਹੀਦਾ ਹੈ, ਜਿਸ ਨਾਲ ਤੁਹਾਡੇ ਕਾਰੋਬਾਰ ਤੇ ਆਮਦਨੀ ਵਿੱਚ ਵਾਧਾ ਹੁੰਦਾ ਹੈ। ਨੰਬਰ 5, ਨੀਲਮ ਦਾ ਨਗ ਕੁੰਭ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਾ ਦੇਣ ਵਾਲਾ ਹੁੰਦਾ ਹੈ। ਤੁਸੀਂ ਆਪਣੇ ਜੋਤਿਸ਼ ਦੀ ਸਲਾਹ ਨਾਲ ਨੀਲਮ ਦਾ ਨਗ ਪਾ ਸਕਦੇ ਹੋ। ਜੇਕਰ ਤੁਸੀਂ ਵੀ ਨੀਲਮ ਦਾ ਨਗ ਖਰੀਦਣਾ ਚਾਹੁੰਦੇ ਹੋ ਤਾਂ ਕਮੈਂਟ ਕਰੋ, ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੇਵਾਂਗਾ, ਜਿਸ ਨਾਲ ਤੁਹਾਡੀ ਕਿਸਮਤ ਦਾ ਪੂਰਾ ਸਾਥ ਮਿਲੇਗਾ ਤੇ ਸ਼ਨੀ ਦੇਵ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹੇਗੀ। ਦੋਸਤੋ, ਉੱਪਰ ਦੱਸੇ ਉਪਾਅ ਕੁੰਭ ਰਾਸ਼ੀ ਵਾਲਿਆਂ ਲਈ ਬਹੁਤ ਕਾਰਗਰ ਹਨ। ਦੋਸਤੋ, ਇਦਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।